ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹੋਰ ਦੱਸੋ ਕੀ ਹਾਲ ਚਾਲ ਨੇ? Kabutar ਕਾਤਰ ਠੀਕ ਹੈ ਜੀ ਸਾਰੇ ਵੀਰਾਂ ਦੇ? ਘਰ ਪਰਿਵਾਰ ਓਕੇ ਦੀ ਰਿਪੋਰਟ ਹੈ, ਸੈੱਟ ਹੋਣਗੇ ਸਾਰੇ ਬਾਈਆਂ ਦੇ। ਤੇ ਆਜੋ ਅੱਜ ਦੇ ਨਵੇਂ ਬਲੌਗ ਦੀ ਸਟਾਰਟਿੰਗ ਕਰ ਦਈਏ ਜੀ। ਤੇ ਫਿਲਹਾਲ ਕਈ ਦਿਨਾਂ ਬਾਅਦ ਵਲੌਗ ਦੀ ਸਟਾਰਟਿੰਗ ਕੀਤੀ ਹੈ, 3-4 ਦਿਨਾਂ ਬਾਅਦ। ਆਪਾਂ ਥੋੜੇ ਸੈੱਟ ਨਹੀਂ ਸੀ ਯਾਰ, ਬੁਖਾਰ ਜਿਹਾ ਸੀਗਾ ਤਾਂ ਕਰਕੇ। ਤੇ ਅੱਜ ਮੈਂ ਸੋਚਿਆ ਯਾਰ ਵਲੌਗ ਦੀ ਸਟਾਰਟਿੰਗ ਕਰ ਲਈਏ, ਨਾਲੇ ਰਿਸ਼ਤੇਦਾਰੀ 'ਚ ਗਏ ਸੀ ਕੱਲ, ਪੁੱਠੇ ਆਏ ਸੀਗੇ ਤਾਂ ਕਰਕੇ। ਤੇ ਅੱਜ ਮੈਂ ਇੱਕ ਦੋ ਕਬੂਤਰਾਂ ਨੂੰ ਮੈਡੀਸਿਨ ਦੇਣੀ ਸੀ, ਬਿਮਾਰ ਸੀਗੇ। ਇੱਕ ਹੀ ਕਬੂਤਰ ਨੂੰ ਦੇਣੀ ਆ ਬੱਚੇ ਨੂੰ, ਉਹ ਤੁਹਾਨੂੰ ਅੱਗੇ ਅੱਗੇ ਵਲੌਗ 'ਚ ਦੱਸ ਦਿੰਦੇ ਆ ਵੀ ਕਿਉਂ ਦੇਣੀ ਆ। ਤੇ ਬਾਕੀ ਵਲੌਗ ਦੇ ਨਾਲ ਬਣੇ ਰਹੋ, ਚੈਨਲ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਓ। ਤੇ ਆਪਾਂ ਕਬੂਤਰਾਂ ਵਾਲੇ ਖੁੱਡੇ ਦਾ ਗੇਟ ਖੋਲਦੇ ਆ ਜੀ। ਬੜੇ ਦਿਨ ਹੋ ਗਏ ਵਲੌਗ ਦੀ ਛੁੱਟੀ ਕੀਤੀ ਨੂੰ, ਮੈਂ ਚੱਲ ਅੱਜ ਚਾਲੂ ਕਰ ਲਈਏ। ਲਓ ਜੀ, ਤਾਲਾ ਤਾਂ ਖੋਲ੍ਹਿਆ, ਹੁਣ ਖੋਲੀਏ ਕਬੂਤਰਾਂ ਵਾਲੇ ਖੁੱਡੇ ਦਾ ਗੇਟ ਜੀ। ਕਿਆ ਬਾਤਾਂ ਨੇ, 1x ਤੇ ਕਰ ਲਈਏ ਜੀ, ਤੇ 1x ਤੇ ਕਰ ਲਿਆ ਆਪਾਂ। ਤੇ ਆਹ ਕਬੂਤਰ ਬਿਮਾਰ ਆ ਜੀ, ਇਹਨੂੰ ਪਿੰਜਰੇ 'ਚ ਪਾ ਲਈਏ, ਠੀਕ ਆ ਬਈ, ਇਹਨੂੰ ਮੈਡੀਸਿਨ ਦੇ ਦਈਏ। ਤੇ ਇੱਕ ਦੋ ਆਹ ਵੀ ਕਬੂਤਰ ਬਿਮਾਰ ਆ, ਇਹਨੂੰ ਦੱਸ ਦਿੰਦੇ ਯਾਰ, ਇਹਨੂੰ ਨਾ ਮਤਲਬ ਕੀ ਕਹਿੰਦੇ ਆ, ਠੰਡ ਜੀ ਲੱਗੀ ਹੋਈ ਆ, ਛਿੱਕਾਂ ਜਿਹੀਆਂ ਮਾਰਦਾ ਤੇ ਜ਼ੁਕਾਮ ਆ ਬਈ ਇਸ ਕਬੂਤਰ ਨੂੰ, ਬੱਚੇ ਨੂੰ। ਇਹਨੂੰ ਪਾ ਲਈਏ ਜਾਲ 'ਚ। ਤੇ ਨਾਲੇ ਇੱਧਰ ਯਾਰ ਵਾਹਵਾ ਦਿਨ ਹੋ ਗਏ, ਆਹ ਅੰਡਾ ਇੱਥੇ ਰੁੜ ਕੇ ਆ ਗਿਆ, ਤੁਹਾਨੂੰ ਦੱਸਦੇ ਆ ਵਾਹਵਾ ਦਿਨ ਕੀ ਹੋ ਗਿਆ। ਆ ਜਿਹੜੇ ਕਬੂਤਰੀ ਥੱਲੇ ਆਂਡੇ ਨਹੀਂ ਲਾਏ ਸੀ ਬਈ, ਵਾਹਵਾ ਚਿਰ ਹੋ ਗਿਆ, ਠੀਕ ਹੈ ਜੀ। ਤੇ ਇਹ ਆਂਡੇ ਹੋ ਗਏ ਖਰਾਬ, ਇਹਨਾਂ ਨੂੰ ਦਈਏ ਸਿੱਟ, ਖਰਾਬ ਆ ਬਈ ਵਾਹ, ਠੀਕ ਹੈ ਜੀ, ਇਹਨਾਂ ਨੂੰ ਸਿੱਟ ਦਈਏ। ਤੇ ਬਾਕੀ ਓਕੇ ਦੀ ਰਿਪੋਰਟ ਆ, ਇੱਧਰ ਮਾੜੀ ਜਿਹੀ ਨਿਗਾਹ ਮਰਾ ਦਿੰਦੇ ਆ। ਇੱਧਰ ਵੀ ਓਕੇ ਦੀ ਰਿਪੋਰਟਾਂ ਨੇ, ਫਿਲਹਾਲ ਤਾਂ ਓਕੇ ਦੀ ਰਿਪੋਰਟ ਆ ਜੀ। ਤੇ ਉਹ ਬੈਠੀ ਕਬੂਤਰੀ ਅੰਡਿਆਂ ਤੇ, ਇਹ ਬਹਿਣ ਲੱਗ ਗਈ ਕਬੂਤਰੀ ਯਾਰ, ਪਹਿਲਾਂ ਇੱਕ ਦੋ ਦਿਨ ਬੈਠੀ ਨਹੀਂ ਸੀ ਤੇ ਹੁਣ ਬਹਿਣ ਲੱਗ ਗਈ, ਚੱਲ ਵਧੀਆ ਗੱਲ ਹੈ। ਤੇ ਬਾਕੀ ਜੀ ਰੱਤੀ ਕਿੱਥੇ ਆਪਣੀ? ਸੱਚ ਬੜੇ ਵੀਰਾਂ ਦੇ ਕਮੈਂਟ ਆਏ ਸੀ, ਉਹ ਰੱਤੇ ਕਬੂਤਰ ਦਾ ਤੇ ਐਸ ਰੱਤੀ ਕਬੂਤਰੀ ਨਾਲ ਜੋੜਾ ਲਵਾ ਦਿਓ। ਕੋਈ ਨਹੀਂ ਬਈ, ਜ਼ਰੂਰ ਲਵਾਵਾਂਗੇ। ਮੈਂ ਤਾਂ ਕਰਕੇ ਉਹ ਕਬੂਤਰ ਲਿਆਉਂਦਾ ਵੀ ਇਸ ਕਬੂਤਰੀ ਨਾਲ ਜੋੜਾ ਲਵਾਉਣ ਵਾਸਤੇ। ਕੇਰਾਂ ਕਬੂਤਰ ਦਾ ਜੋੜਾ ਲੱਗਿਆ ਬਈ ਚਿੱਟੀਆਂ ਅੱਖਾਂ ਵਾਲੇ ਦਾ, ਤੇ ਇਹਦੇ ਕੇਰਾਂ ਬੱਚੇ ਕਢਾ ਲਈਏ, ਫਿਰ ਬਈ ਪੱਕਾ ਉਹ ਕਬੂਤਰ ਲਾਉਣਾ ਇਸ ਕਬੂਤਰੀ ਨਾਲ, ਤਾਂ ਹੀ ਉਹ ਕਬੂਤਰ ਲਿਆਂਦਾ ਰੱਤਾ, ਠੀਕ ਹੈ ਜੀ। ਬਸ ਇਹਦੇ ਆਂਡੇ ਲਵਾ ਲਈਏ। ਤੇ ਇੱਕ ਇੱਧਰ ਪਿੱਛੇ ਰੱਤਾ ਕਬੂਤਰ ਆ ਬੈਠਾ, ਠੀਕ ਹੈ ਜੀ, ਇਹਦੇ ਬੈਕ ਸਾਈਡ। ਇਹ ਵੀ ਰੱਖਣਾ ਜਾਂ ਤੁਸੀਂ ਦੱਸੋ ਯਾਰ, ਆ ਰੱਖੀਏ ਜਾਂ ਨਾ ਰੱਖੀਏ, ਠੀਕ ਆ ਬਾਈ। ਇਹਨੂੰ ਉਡਾਉਣ ਡੂਣ ਵਾਸਤੇ ਰੱਖਾਂਗੇ ਫਿਲਹਾਲ ਤਾਂ ਗਰਮੀਆਂ 'ਚ। ਤੇ ਇੱਕ ਆਹ ਕਾਲਾ ਚੀਨਾ, ਇਹਨੂੰ ਵੀ ਉਡਾਉਣ ਵਾਸਤੇ ਰੱਖਾਂਗੇ। ਆਹ ਜੋੜਾ ਲੱਗ ਗਿਆ ਜੀ ਇਹਨਾਂ ਦੋਨਾਂ ਦਾ। ਇਹਦੇ ਨਾਲ ਜਿਹੜਾ ਕਬੂਤਰ ਸੀ, ਜਿਹੜਾ ਮੈਂ ਤੁਹਾਨੂੰ ਕਹਿਣਾ ਸੀ ਵਾਪਸ ਕਰਨਾ ਹੈਗਾ, ਠੀਕ ਹੈ ਜੀ, ਚਿੱਟੀਆਂ ਅੱਖਾਂ ਦਾ ਲੰਮਾ ਜਿਹਾ ਕਲਸਰਾ ਜਿਹਾ, ਉਹ ਵਾਪਸ ਕਰਤਾ ਆਪਾਂ। ਤੇ ਉਹ ਫਿਰ ਇਕੱਲੀ ਰਹਿ ਗਈ ਕਬੂਤਰੀ, ਉਹ ਇਹਦੇ ਨਾਲ ਜੋੜਾ ਲੱਗ ਗਿਆ ਕਬੂਤਰੀ ਦਾ। ਤੇ ਇੱਧਰ ਆਹ ਕਬੂਤਰ ਆ, ਇਹਦੇ ਵਾਸਤੇ ਕਬੂਤਰੀ ਲਿਆਉਣੀ ਆ ਕੋਈ। ਤੇ ਇੱਧਰ ਬਈ ਓਕੇ ਰਿਪੋਰਟ ਆ। ਬਾਕੀ ਕਬੂਤਰਾਂ ਕਬੂਤਰਾਂ ਦਾ ਸਾਰਾ ਪਤਾ ਹੀ ਆਪਣਿਆਂ ਦਾ। ਤੇ ਮੈਂ ਆਹ ਬੱਚਾ ਜਾਲ 'ਚ ਪਾਲਾ ਬਾਹਰੋਂ ਲਿਆਣ ਕੇ ਜਾਲ, ਠੀਕ ਹੈ ਜੀ। ਫਿਰ ਇਹਨੂੰ ਮੈਡੀਸਿਨ ਦਿੰਨੇ ਆ। ਚ ਬਈ ਇਹਨੂੰ ਜ਼ੁਕਾਮ ਲੱਗਿਆ, ਠੀਕ ਹੈ ਜੀ। ਤੇ ਇਹਨੂੰ ਜਾ ਕਬੂਤਰ ਨੂੰ ਪਾ ਲਈਏ ਜਾਲ 'ਚ ਤੇ ਆ ਝੋਲੇ 'ਚ ਮੈਡੀਸਿਨ ਨਾ ਥੋੜ੍ਹੀ ਜਿਹੀ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ, ਠੀਕ ਹੈ ਜੀ, ਕਿਉਂਕਿ ਹੋਰ ਵੀ ਸਮਾਨ ਆ ਤਾਂ ਕਰਕੇ ਝੋਲਾ ਲਿਆਂਦਾ ਸੀ, ਥੋੜ੍ਹਾ ਜਿਹਾ ਆਪਦਾ ਸਮਾਨ ਆ ਝੋਲੇ 'ਚ ਤਾਂ ਕਰਕੇ। ਤੇ ਇੱਕ ਮਿੰਟ ਜਾਲ 'ਚ ਪਾ ਲਈਏ, ਬੱਚਾ ਐਵੇਂ ਹੱਥ 'ਚ ਤੰਗ ਕੀਤਾ ਬੱਚੇ ਨੂੰ। ਕਿੱਥੇ ਰੱਖੀਏ ਜੀ? ਉੱਥੇ ਰੱਖ ਲੈਂਦੇ ਹਾਂ। 1 ਮਿੰਟ, 1 ਮਿੰਟ, 1 ਮਿੰਟ ਬੱਚੋ, ਜਾਲ 'ਚ ਪਾ ਲਈਏ। ਗੇਟ ਕਿਹੜੇ ਪਾਸੇ ਆ ਰਿਹਾ? ਇੱਕ ਮਿੰਟ, ਇੱਕ ਮਿੰਟ ਬਾਈ, ਇੱਕ ਮਿੰਟ। ਲੈ ਬਈ ਚੱਲ ਚੋਪਰਾ ਵਿੱਚ। ਤੇ ਇਹਦੇ 'ਚ ਮੈਂ ਤੁਹਾਨੂੰ ਦੱਸ ਦਿੰਦਾ ਕਿਹੜੀ ਕਿਹੜੀ ਗੋਲੀ ਦੇਣੀ ਹੈ ਬਈ। ਦੋ ਪੱਤੇ, ਠੀਕ ਹੈ ਜੀ, ਇੱਕ ਤਾਂ ਐਥਰੋਮਾਈਸਿਨ ਦਾ, ਇਹ ਵੈਸੇ ਤਾਂ ਮੈਂ 500 mg ਪੁੱਛੀ ਸੀ ਦੁਕਾਨ ਵਾਲੇ ਤੋਂ, ਐਥਰੋਮਾਈਸਿਨ 500 mg, ਉਹਨੇ 250 mg ਦਿੱਤੀ ਸੀ, ਠੀਕ ਹੈ ਚੋਪਰੋ, ਠੀਕ ਹੈ ਬਾਈ। ਤੇ ਬਾਕੀ ਜੀ ਆ ਬੈਟਨਾਸੋਲ ਆ, ਬੈਟਨਾਸੋਲ ਦਾ ਅੱਧਾ ਹਿੱਸਾ ਗੋਲੀ ਦਾ ਤੇ ਐਥਰਾਮਾਈਸਿਨ ਦਾ ਚੌਥਾ ਹਿੱਸਾ ਦੇਣਾ ਸੀ ਜੇ 500 mg ਹੁੰਦੀ ਤਾਂ, ਪਰ ਇਹ 250 ਹੈ, ਠੀਕ ਹੈ ਜੀ। ਆ ਲਿਖਿਆ 250 mg ਆ ਆ, ਤੇ ਇਹਦਾ ਆਪਾਂ ਚੌਥੇ ਤੋਂ ਤੀਜਾ ਹਿੱਸਾ ਜਾਂ ਦੂਜਾ ਹਿੱਸਾ ਦੇ ਦਿੰਦੇ, ਠੀਕ ਹੈ ਜੀ। ਇਹ ਬੱਚੇ ਨੂੰ ਦੇ ਦਈਏ। ਤੇ ਬੱਚੇ ਨੂੰ ਹੋਇਆ ਬੁਖਾਰ, ਖੰਘ ਤੇ ਜ਼ੁਕਾਮ ਹੈ, ਠੀਕ ਹੈ ਜੀ, ਇਕੱਲਾ ਜ਼ੁਕਾਮ ਹੀ ਆ, ਬੁਖਾਰ ਹੋਣਾ ਮਾੜਾ ਮੋਟਾ, ਤੇ ਤਾਂ ਕਰਕੇ। ਤੇ ਬਾਕੀ ਇੱਕ ਵੀ ਮੈਡੀਸਿਨ ਦੇ ਦਈਏ ਜੀ ਇਹਨੂੰ, ਤੇ ਫਿਰ ਇਹਨੂੰ ਖੁੱਡੇ 'ਚ ਛੱਡ ਦਿੰਦੇ ਹਾਂ। ਦਵਾਈ ਦਵੂਈ ਦੇਤੀ ਆ, ਹੁਣ ਬੱਚੇ ਨੂੰ ਛੱਡ ਦਈਏ ਅੰਦਰ, ਠੀਕ ਹੈ ਜੀ। ਅੱਜ ਤਾਂ ਬਸ ਹੁਣ ਇਹੋ ਜਿਹਾ ਹੀ ਵਲੌਗ ਬਣੂਗਾ, ਕਿਉਂਕਿ ਸ਼ਾਮ ਨੂੰ ਵਲੌਗ ਸਟਾਰਟ ਕੀਤਾ ਤੇ ਪਹਿਲਾਂ ਸਕੂਲੇ ਜਾ ਵੜੇ, ਪੇਪਰ ਪੂਪਰ ਵੀ ਚੱਲਦੇ ਆ ਨਾ, ਉੱਧਰ ਵੀ ਧਿਆਨ ਦੇਣਾ ਜ਼ਰੂਰੀ ਆ। ਚੱਲ ਪੁੱਤ, ਠੀਕ ਹੈ ਜੀ, ਤੜਕੇ ਤੱਕ ਫਰਕ ਪੈ ਜਾਊਗਾ ਕਬੂਤਰ ਨੂੰ, ਇੰਨਾ ਆਪਾਂ ਨੂੰ ਗਰੰਟੀ ਆ, ਠੀਕ ਹੈ ਜੀ, ਵਿਸ਼ਵਾਸ ਆ, ਗਰੰਟੀ ਨਹੀਂ ਵਿਸ਼ਵਾਸ ਆ ਜੀ। ਤੇ ਹੁਣ ਬੱਕਰੀਆਂ ਨੂੰ ਦਈਏ ਬੰਨ, ਕਬੂਤਰ ਵਾਲੇ ਖੁੱਡੇ 'ਚ ਤਾੜ ਦਈਏ, ਠੀਕ ਹੈ ਜੀ, ਕਿਉਂਕਿ ਠੰਡ ਹੋ ਚੁੱਕੀ ਆ। ਬਸ ਦਿਨੇ ਤਾਂ ਗਰਮੀ ਰਹਿੰਦੀ ਹੈ ਤਾਂ ਬਈ ਗਰਮੀ ਰਹਿੰਦੀ ਹੈ, ਦਿਨੇ ਤਾਂ ਐਂ ਲੱਗਦਾ ਜਿਵੇਂ ਬਸ ਮੁੜਕਾ ਜਿਹਾ ਆ ਜਾਂਦਾ ਤੇ ਆਥਣ ਵੇਲੇ ਠੰਡ ਜਿਹੀ ਹੋ ਜਾਂਦੀ। ਬਸ ਹੁਣ ਦਿਨ ਵੀ ਵੱਧ ਗਿਆ, ਲਗਭਗ 15-20 ਮਿੰਟ ਜਾਂ ਅੱਧਾ ਘੰਟਾ ਦਿਨ ਵੱਧ ਗਿਆ, ਠੀਕ ਹੈ ਜੀ। ਤੇ ਹੌਲੀ ਹੌਲੀ ਗਰਮੀ ਆ ਜਾਣੀ ਹੈ ਜੀ, ਤੇ ਫਿਰ ਤੁਹਾਨੂੰ ਪਤਾ ਹੀ ਆ ਅੱਗੇ ਬਾਜ਼ੀਆਂ ਬੂਜੀਆਂ ਦੇ ਸੀਜ਼ਨ ਚੱਲ ਪੈਣੇ ਆ। ਲੈ ਲੈ, ਉਹ ਡਿੱਗ ਗਈ, ਡਿੱਗ, ਉਹ ਲੱਤ ਤੋੜਤੀ ਸੀ। ਬੰਦ ਆਈਆਂ ਫਿਰ, ਖੜ ਜਾ 2 ਮਿੰਟ, ਪਤਾ ਨਹੀਂ ਬਾਹਲੀ ਕਾਹਲੀ ਆ ਇਹ। ਹੁਣੇ ਮੈਨੂੰ ਤੇਰੇ ਵਾਸਤੇ ਅੰਦਰ ਬਦਾਮ ਰੱਖੇ ਹੋਏ ਆ, ਜਾ ਕੇ ਤੂੰ ਸਿੱਧਾ ਬਦਾਮ ਖਾਣ ਲੱਗ ਜਾਏਂਗੀ। ਛੋਟੀ ਬੱਕਰੀ ਨੂੰ ਤਾਂ ਬੰਨਤਾ ਜੀ, ਤੇ ਆ ਰਹਿ ਗਈ ਸੀ, ਤੇ ਇਹ ਕਾਹਲੀ ਬਾਹਲੀ ਕਰਦੀ ਪਈ ਆ, ਹੱਥ ਹੁੱਥ ਨਾ ਛਿੱਲ ਦੇ ਕਿਤੇ। ਇਹ ਕਹਿੰਦੇ ਜਿਹੜੇ ਪੈਰ ਆ ਖੁਰ ਕਾਚੂ ਨਾਲੋਂ ਭੈੜੇ ਆ, ਇੰਨੇ ਤਿੱਖੇ ਆ। ਕਣਕ ਨਹੀਂ, ਕਣਕ ਨਹੀਂ, ਕਣਕ ਨਹੀਂ, ਦੇਖਤਾ ਸੀ। ਇਹਨੂੰ ਬੰਨ੍ਹ ਹੀ ਦਈਏ ਯਾਰ ਚੰਗੀ ਤਰ੍ਹਾਂ ਅੰਦਰ, ਫਿਰ ਮਿਲਦੇ ਆ ਜੀ। ਤੇ ਨਾਲੇ ਕਬੂਤਰਾਂ ਨੂੰ ਦਾਣੇ ਦੂਣੇ ਪਾਉਣੇ ਆ ਹੁਣ ਜਾ ਕੇ, ਤੇ ਪਾਣੀ ਪੂਣੀ ਤੱਤਾ ਕਰ ਲਿਆ ਸੀ ਮੈਂ ਕਬੂਤਰਾਂ ਨੂੰ ਨਿੱਘਾ ਪਾਉਣ ਵਾਸਤੇ, ਤੇ ਬੱਕਰੀਆਂ ਬੰਨਣ ਵਾਲੀਆਂ ਰਹਿੰਦੀਆਂ ਸੀ, ਇਹਨਾਂ ਨੂੰ ਦਿੰਨੇ ਬੰਨ੍ਹ। ਚੱਲ ਚੱਲ ਜੀ, ਰੱਸੀ ਲਾ ਦਈਏ ਗਲੋਂ ਤੇ ਤਾੜ ਦਈਏ। ਉਹ ਦੂਜੀ ਵਾਰ ਨਿਕਲ ਗਈ ਦੂਜੀ, ਪਰ ਨਹੀਂ ਨਹੀਂ, ਚੱਲ ਚੱਲ ਚੱਲ। ਹਨੇਰਾ ਹੀ ਹੋ ਚੁੱਕਿਆ ਤੇ ਹੁਣ ਇਸ ਕਬੂਤਰਾਂ ਨੂੰ ਦਾਣੇ ਤੇ ਪਾਣੀ ਪਾਉਣ ਜੀ, ਠੀਕ ਹੈ ਜੀ। ਦਾਣੇ ਤਾਂ ਉਹਨਾਂ ਅੱਗੇ ਪਏ ਸੀ ਪਹਿਲਾਂ ਦੇ, ਤੇ ਪਰ ਮੈਂ ਚਲੋ ਹੋਰ ਪਾ ਦਈਏ ਥੋੜ੍ਹੇ ਥੋੜ੍ਹੇ, ਤੇ ਆਪ ਦਾਣੇ ਪਾ ਦਈਏ ਪਹਿਲਾਂ ਤਾਂ, ਫਿਰ ਪਾਣੀ ਚੇਂਜ ਕਰ ਦਿੰਦੇ, ਠੀਕ ਹੈ ਜੀ। ਤੇ ਇੱਧਰ ਤਾਂ ਦਾਣੇ ਪਾਉਣ ਦੀ ਜ਼ਰੂਰਤ ਹੀ ਨਹੀਂ, ਇੱਧਰ ਹੈ ਮਾੜੇ ਮੋਟੇ ਉਹ ਵੇਖੋ ਟਰੇ 'ਚ ਪਏ ਆ, ਠੀਕ ਹੈ ਜੀ, ਪਰ ਮਾੜੇ ਜਿਹੇ ਪਾ ਦਿੰਦੇ ਆ।
ਠੀਕ ਹੈ ਜੀ। ਬਾਕੀ ਇੰਨੇ ਕੁ ਪਾ ਦਿੰਦੇ ਆ, ਕਿਉਂਕਿ ਅੱਗੇ ਥੋੜ੍ਹੇ ਦਾਣੇ ਵਾਹਵਾ ਪਾਏ ਸੀ, ਤਾਂ ਕਰਕੇ ਟਰੇਆਂ 'ਚ ਪਏ ਰਹੇ ਆ, ਠੀਕ ਆ ਵੀ 2-3 ਦਿਨ ਆਪਾਂ ਪਾਸੇ ਸੀ ਤੇ ਫਿਰ ਤਾਂ ਘਰਦਿਆਂ ਨੇ ਆਪਦੇ ਹਿਸਾਬ ਕਿਤਾਬ ਨਾਲ ਪਾਤੇ ਤਾਂ ਕਰਕੇ। ਤੇ ਹੁਣ ਵੀ ਇੱਕ ਨਾ ਇਹਨਾਂ ਦੀ ਲਿਮਟ ਸੈੱਟ ਕਰੀਏ ਅੱਗੇ ਤਰ੍ਹਾਂ, ਠੀਕ ਹੈ ਜੀ। ਤੇ ਵਾਧੂ ਦੇ ਦਾਣੇ ਨਹੀਂ ਪਾਉਣੇ। ਤੇ ਬਾਕੀ ਓਕੇ ਦੀ ਰਿਪੋਰਟ ਆ। ਇੱਧਰ ਵੀ ਦਾਣੇ ਪਏ ਹੁੰਦੇ ਆ ਫਾਲਤੂ, ਤੇ ਉਹ ਖਾ ਖੂ ਲੈਣ ਦੀਏ। ਤੇ ਹੁਣ ਪਾਣੀ ਚੇਂਜ ਕਰ ਦਈਏ ਜੀ ਦੋਨੇ ਖੁੱਡੇ ਵਾਲਿਆਂ ਦਾ, ਮਤਲਬ ਪਿੰਜਰੇ ਵਾਲਿਆਂ ਦਾ ਤੇ ਇਹਨਾਂ ਦਾ, ਠੀਕ ਹੈ ਜੀ। ਤੇ ਪਾਣੀ ਮੈਂ ਬਾਹਰ ਲਿਆਣ ਕੇ ਰੱਖਿਆ ਹੋਇਆ ਗਰਮ, ਉਹ ਪਾ ਦਈਏ ਉਹ ਰਿਹਾ ਜੱਗ 'ਚ, ਠੀਕ ਹੈ ਜੀ। ਤੇ ਕੁਝ ਉਹ ਡੋਲਣੀ 'ਚ ਪਿਆ ਪਰਾਂ, ਉਹ ਡੋਲਣੀ ਪਈ ਆ, ਤੇ ਉਹਦੇ 'ਚ ਪਾ ਦਈਏ ਤੇ ਫਿਰ ਕਰਦੇ ਹਾਂ ਵਲੌਗ ਦੀ ਐਂਡਿੰਗ, ਠੀਕ ਹੈ ਜੀ। ਲਓ ਜੀ, ਤੇ ਪਾਣੀ ਪੂਣੀ ਮੈਂ ਪਾਤਾ ਸੀ ਜੱਗ ਵਾਲਾ, ਤੇ ਹੁਣ ਢੱਕਣ ਲਾ ਦਈਏ, ਠੀਕ ਹੈ ਜੀ। ਤੇ ਬਾਕੀ ਓਕੇ ਦੀ ਰਿਪੋਰਟ ਆ। ਇੱਧਰ ਵੀ ਪਾਣੀ ਪਾਤਾ, ਇੱਧਰ ਵੀ ਪਾਣੀ ਪਾਤਾ ਤੇ ਪਾਣੀ ਇੱਧਰ ਵੀ ਪਾਤਾ ਜੀ, ਠੀਕ ਹੈ ਚੋਬਰੋ। ਤੇ ਬਾਕੀ ਜੀ ਹੁਣ ਵਲੌਗ ਦੀ ਐਂਡਿੰਗ ਕਰ ਦਈਏ। ਤੇ ਕਣਕ ਆਹ ਜਿਹੜੀ ਬਚ ਗਈ ਆ, ਲੈ ਚੱਲਦੇ ਹਾਂ ਘਰੇ, ਸਵੇਰੇ ਪਾ ਦਾਂਗੇ, ਕਿਉਂਕਿ ਯਾਰ ਖਾਂਦੇ ਤਾਂ ਹੈ ਨਹੀਂ। ਇੱਕ ਵਾਰ ਪਹਿਲਾਂ ਆਹ ਫਿਨਿਸ਼ ਕਰ ਲੈਣ ਦਿਓ, ਇਹਨਾਂ ਨੂੰ ਖਾ ਲੈਣ ਦਿਓ, ਫਿਰ ਪਾਵਾਂ, ਕਿਉਂਕਿ ਫਾਲਤੂ ਦਾਣੇ ਪਏ ਰਹਿੰਦੇ ਆ, ਫਾਲਤੂ ਯਾਰ ਵੇਸਟ ਹੀ ਹੁੰਦੇ ਆ, ਤਾਂ ਕਰਕੇ। ਬਾਕੀ ਜੀ ਵਲੌਗ ਦੀ ਕਰ ਦਈਏ ਐਂਡਿੰਗ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ। ਹੁਣ ਰੈਗੂਲਰ ਹੋਵਾਂਗੇ ਤੇ ਸਹੀ ਤਰੀਕੇ ਨਾਲ ਵਲੌਗ ਬਣਾਵਾਂਗੇ, ਠੀਕ ਆ ਬਾਈ। ਬਾਹਲੀ ਖੱਪ ਨਹੀਂ ਭੋਰਦੇ ਵਲੌਗ ਦੇ ਵਿੱਚ। ਤੇ ਵਲੌਗ ਨੂੰ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਠੀਕ ਹੈ ਮੇਰੇ ਬਾਈ। ਤੇ ਬਾਕੀ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ। ਤੇ ਬਸ ਠੀਕ ਹੈ ਜੀ, ਕਰ ਦਈਏ ਐਂਡਿੰਗ।